ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Gill Dairy Farm Moga YouTube channel ਤੇ। ਅੱਜ ਦੀ ਵੀਡੀਓ ਪਿੰਡ ਸਮਾਧ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਦੇ ਵਿੱਚ ਐਚ ਐਫ ਵੈੜ ਦੀ ਵੀਡੀਓ ਲੈ ਕੇ ਹਾਜ਼ਰ ਹਾਂ। ਐਚ ਐਫ ਵੈੜ ਇਨੋਵੇਸ਼ਨ A B S ਸੀਮਨ ਦੀ, ਆਪ ਅਮਰਪਾਲ ਸੀਮਨ ਤੋਂ ਗੱਭਣ ਹੈ, ਦਿਨਾਂ ਤੇ ਸੂਣ ਵਾਲੀ ਆ। ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਰੀਡ ਦੇ ਵਿੱਚ ਆ ਪੂਰੀ ਵੈੜ। ਹੱਥੀਂ ਚਵਾਈ ਵਾਲਾ ਥਣ ਲੱਗਿਆ ਹੋਇਆ, ਚੰਗਾ ਸੋਹਣੇ ਹਵਾਨੇ ਦੀ ਹੈ, ਚੰਗਾ ਦੁੱਧ ਪਿਆ ਜੂ। ਪਹਿਲਾ ਪਹਿਲੇ ਸੂਏ ਦਾ ਰਿਕਾਰਡ ਇਹਦਾ ਪੱਚੀ ਛੱਬੀ ਲੀਟਰ ਦਾ, ਹੁਣ ਪਲੱਸ ਮੰਨ ਕੇ ਚਲੋ ਤੀਹ ਪੈਂਤੀ ਲੀਟਰ। ਹਜੇ ਕਰਮ ਵਾਲੀ ਪੰਜ ਚਾਰ ਦਿਨ ਲੈਂਦੀ ਹੈ। ਢਿੱਲਾ ਢੁੱਲਾ ਲੇਵੇ ਦੇ ਵਿੱਚ ਬਹੁਤ ਪਈਆਂ, ਚੰਗਾ ਦੁੱਧ ਪਿਆ ਜੂ। ਬਾਕੀ ਬਾਈ ਕਹਿੰਦਾ ਵੀ ਮੁੱਲ ਵੀ ਆਪਣਾ ਜਾਇਜ਼ ਹੀ ਹੋਊਗਾ, ਇੱਕ ਲੱਖ ਤੇ ਪੱਚੀ ਕੁ ਹਜ਼ਾਰ ਰੁਪਈਆ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਕੋਈ ਵੀ ਸੱਜਣ ਮਿੱਤਰ ਗਾਂ ਨੂੰ ਖਰੀਦਣਾ ਚਾਹੁੰਦਾ ਤਾਂ ਉਹ ਆਪਣੀ ਤਸੱਲੀ ਆਪ ਕਰੇ ਆਣ ਕੇ, ਬਾਕੀ ਫੋਨ 'ਤੇ ਵੀ ਸੌਦਾ ਹੋ ਜਾਊਗਾ। ਕਰਮਾਂ ਵਾਲੀ ਚੰਗੇ ਥਣ ਲੇਵੇ ਦੀ ਆ, ਭਾਂਡੇ ਦੀ ਆ, ਸੋਹਣਾ ਦੁੱਧ ਪਿਆ ਜੂ। ਬਾਕੀ ਕੋਈ ਵੀ ਵੀਰ ਭਰਾ ਆਪਦੀ ਤਸੱਲੀ ਕਰਕੇ ਲੈ ਜਾ ਸਕਦਾ। ਆਪਣੇ ਚੈਨਲ ਨੂੰ ਕਰ ਲਓ ਵੀਰੇ ਸਬਸਕ੍ਰਾਈਬ, ਜੋ ਕਿ ਨਵੀਂ ਅਪਡੇਟ ਤੁਹਾਨੂੰ ਮਿਲ ਸਕੇ ਰੋਜ਼ ਦੀ। ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ। ਓਕੇ ਜੀ, ਧੰਨਵਾਦ।